ਹੂੰ।
ਕੋਸ਼ਿਸ਼ ਕਰੋ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣੀਆਂ ਜਾਣ।
ਹਾਂਜੀ।
ਪੰਚ ਹੋਵੇ, ਇੱਕ ਟੀਮ ਵਰਕ ਜਿਹੜਾ ਹੈ ਨਾ, ਉਹ ਵਧੀਆ ਤਰੀਕੇ ਦੇ ਨਾਲ ਹੋਣਾ ਚਾਹੀਦਾ।
ਹਾਂ, ਜੇ ਤੁਸੀਂ ਪਹਿਲਾਂ ਹੀ ਵਿਗੜੇ ਰਹਿੰਦੇ ਇੱਕ ਦੂਜੇ ਦੇ ਨਾਲ, ਉਹ ਗੱਲ ਨਹੀਂ ਸਿਰੇ ਚੜ੍ਹਦੀ ਫਿਰ।
ਜੇ ਹਾਂ, ਕਿਉਂਕਿ ਪਾਰਟੀਬਾਜ਼ੀ ਜਿਹੜੀ ਹੈ ਪਿੰਡ ਦੇ ਵਿੱਚ ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ। ਜੇ ਪਿੰਡ ਦੀ ਡਿਵੈਲਪਮੈਂਟ ਕਰਨੀ ਆ, ਜ਼ਰੂਰੀ ਨਹੀਂ ਤੁਸੀਂ ਸਰਪੰਚ ਬਣ ਕੇ ਕਰਨੀ, ਤੁਸੀਂ ਜਿਹੜੀ ਵੀ ਪੰਚਾਇਤ ਬਣਦੀ ਆ ਉਹਦੇ ਨਾਲ ਡਟ ਕੇ ਖੜੇ ਹੋਵੋ ਪਿੰਡ ਦਾ ਡਿਵੈਲਪਮੈਂਟ ਕਰਨ ਵਾਸਤੇ।
ਬਿਲਕੁਲ। ਹਾਂ। ਬਿਲਕੁਲ।
ਪਿੰਡ ਦੀ ਤਰੱਕੀ ਫੇਰ ਹੋ ਸਕਦੀ। ਜੇ ਆਪਾਂ ਲਾਗਤ ਲਾਗਤਬਾਜ਼ੀ ਨਾ ਕਵਾਂਗੇ, ਫਿਰ ਪਿੰਡ ਦੀ ਡਿਵੈਲਪਮੈਂਟ ਨਹੀਂ ਹੋ ਸਕਦੀ। ਇੱਕ ਟੀਮ ਵਰਕ ਬਣੇ, ਜਿਹੜਾ ਬੰਦਾ ਕੰਮ ਕਰ ਸਕਦਾ, ਜਿਹਦੇ ਕੋਲ ਟਾਈਮ ਹੈਗਾ, ਜਿਹਦੇ ਕੋਲ ਨੌਲੇਜ ਹੈਗੀ ਆ।
ਹਾਂਜੀ।
ਹੁਣ ਜਿਹੜਾ ਆ ਸਮਾਂ ਜਿਹੜਾ ਆ, ਉਹ ਇੱਕ ਅਨਪੜ੍ਹਤਾ ਵਾਲਾ ਸਮਾਂ ਨਹੀਂ ਹੈਗਾ।
ਨਹੀਂ, ਹੁਣ ਤਾਂ ਨਾਲੋਂ ਨਾਲ ਪਤਾ ਲੱਗ ਜਾਂਦਾ ਸਾਰਾ ਕੁਝ।
ਕਿਸੇ ਵੀ ਕੰਮ ਕਰਨ ਲਈ ਪ੍ਰੋਜੈਕਟ ਬਣਾਉਣਾ ਪੈਂਦਾ, ਕੰਮ ਕਰਾਉਣਾ ਪੈਂਦਾ।
ਹਾਂਜੀ।
ਪੈਸੇ ਦੀ ਕਮੀ ਕੋਈ ਸਰਕਾਰ ਕੋਲ ਨਹੀਂ, ਲਾਉਣੇ ਵਾਲਾ ਚਾਹੀਦਾ, ਲਿਆਉਣੇ ਵਾਲਾ।
ਹਾਂਜੀ, ਪਰ ਲਿਆਉਣੇ ਵਾਲਾ ਵੀ ਚਾਹੀਦਾ। ਹਾਂ।
ਮੈਂ ਉਹ ਉਹ ਉਹੀ ਤੁਹਾਡੇ ਕੋਲ ਬੇਨਤੀ ਕਰਦੇ ਆ ਵੀ ਜਿਹੜਾ ਜਿਹੜਾ ਹੁਣ ਕੰਮ ਆ ਅਨਪੜ੍ਹਾਂ ਵਾਲਾ ਨਹੀਂ ਹੈਗਾ, ਪੜ੍ਹਿਆਂ ਲਿਖਿਆਂ ਵਾਲਾ ਹੈਗਾ ਆ, ਸਾਫ ਸੁਥਰੇ ਕੰਮ ਆ, ਹਨਾ।
ਹੂੰ। ਜੇ ਉਹਨਾਂ ਨੂੰ ਕੁਛ ਦਿਖਾਓਗੇ ਤਾਂ ਉਹ ਵੀ ਤੁਹਾਨੂੰ ਕੁਛ ਦੇਣਗੇ, ਨਹੀਂ ਤਾਂ ਨਹੀਂ।
ਬਿਲਕੁਲ ਬਿਲਕੁਲ, ਨਹੀਂ ਤਾਂ ਬਿਲਕੁਲ ਨਹੀਂ ਦੇਣਗੇ।
ਅੱਛਾ ਜੀ ਕੁਲਵੰਤ ਸਿੰਘ ਜੀ, ਜੇ ਹੁਣ ਫਰਜ਼ ਕਰ ਲਓ ਇਹ ਹੁਣ ਤਾਂ ਇਹਨਾਂ ਨੇ ਰਿਜ਼ਰਵ ਕਰਤਾ, ਜੇ ਤੁਹਾਨੂੰ ਫੇਰ ਦੁਬਾਰਾ ਮੌਕਾ ਮਿਲਦਾ ਤੇ ਫੇਰ ਤੁਸੀਂ ਪਿੰਡ ਲਈ ਹੋਰ ਕਿਹੜੇ ਕਿਹੜੇ ਕੰਮ ਕਰਨ ਦੇ ਇੱਛੁਕ ਆ?
ਹਾਂਜੀ ਹਾਂਜੀ। ਦੇਖੋ, ਪਿੰਡ ਦੇ ਵਿੱਚ ਅਸੀਂ ਸੌ ਦੇ ਵਿੱਚੋਂ ਮੈਂ ਇਹ ਸਮਝਦਾ ਵੀ ਨੱਬੇ ਤੋਂ ਪਚਾਨਵੇਂ ਪਰਸੈਂਟ ਕੰਮ ਅਸੀਂ ਜਿਹੜੇ ਕੀ ਕਹੇ ਉਹ ਕੀਤੇ ਆ।
ਹਾਂਜੀ।
ਪੰਜ ਕੁ ਪਰਸੈਂਟ ਚਲੋ ਸਰਕਾਰ ਦੀਆਂ ਪਾਲਿਸੀਆਂ ਕਰਕੇ ਵੀ ਰਹਿ ਸਕਦੇ ਆ, ਰੁਕੇ ਵੀ ਆ।
ਹਾਂ, ਕੁਛ ਰੁਕੇ ਵੀ ਆ ਬਸ ਸਰਕਾਰ ਦੀਆਂ ਪਾਲਿਸੀਆਂ ਕਰਕੇ।
ਹੁਣ ਦੇਖੋ, ਅਸੀਂ ਐਂਡ ਦੇ ਵਿੱਚ ਉਹ ਕਰਵਾ ਲਿਆ ਸਕੂਲ, ਸਾਡੇ ਦੀ ਬਾਉਂਡਰੀ ਜਿਹੜੀ ਸੀਗੀ, ਜਿਹੜੀ ਮਿਡਲ ਛੋਟੇ ਪ੍ਰਾਇਮਰੀ ਸਕੂਲ ਦੀ ਸੀ, ਸੋਲਾਂ ਲੱਖ ਰੁਪਈਆ ਲਾ ਕੇ ਉਹ ਬਣਾਤੀ ਭਾਜੀ।
ਹੂੰ। ਹਾਂਜੀ।
ਹੁਣ ਸਾਡੇ ਪਿੰਡ ਦੇ ਵਿੱਚ ਕੰਮ ਇੱਕ ਮੇਨ ਜਿਹੜਾ ਨਾਲ ਲੱਗਦੀ ਸਰ ਨਵੀਆਂ ਪੰਚਾਇਤ ਹੁਣ ਬਣਦੀ ਜਦੋਂ ਵੀ ਆ, ਮੇਨ ਜਿਹੜਾ ਹੈ ਇੱਕ ਕਮਿਊਨਿਟੀ ਹਾਲ ਬਣਦਾ।
ਹਾਂ, ਜਿਹੜਾ ਜੀ।
ਕਮਿਊਨਿਟੀ ਹਾਲ ਜਿਹੜਾ ਆ ਸਾਡੀ, ਜਿਹੜਾ ਦੇਸ਼ ਭਗਤ ਹਾਲ ਇੱਕ ਪਰਲੇ ਪਾਸੇ ਬਣਿਆ, ਉਹਦੇ ਕੋਲ ਸਾਡੇ ਕੋਲ ਜਗ੍ਹਾ ਹੈਗੀ ਆ।
ਹੂੰ।
ਉਹਦੇ ਵਿੱਚ ਸਰਕਾਰੀ ਜਿਹੜਾ ਆ ਨਾ ਪੈਸੇ, ਇੱਕ ਆਪਾਂ ਦੇਸ਼ ਭਗਤ ਹਾਲ ਬਣਾਇਆ, ਉਹ ਆਪਾਂ ਬਣਾਇਆ ਤਕਰੀਬਨ ਪਿੰਡ ਦੇ ਪੈਸੇ ਨਾਲ।
ਉਹ ਉਸ ਸਮੇਂ ਦੀ ਲੋੜ ਸੀਗੀ, ਉਦੋਂ ਬਣਾਤਾ ਹਨਾ।
ਹੁਣ ਇੱਕ ਕਮਿਊਨਿਟੀ ਹਾਲ ਬਣ ਜਾਏ ਤਾਂ ਹੋਰ ਵੀ ਵਧੀਆ ਹੋ ਸਕਦਾ ਵੀ ਜੇ ਉਹਦੇ ਵਿੱਚ ਵੈਜ ਔਰ ਨੌਨ ਵੈਜ ਵੀ ਚੱਲਦਾ ਹੋਵੇ ਤਾਂ ਕਿਸੇ ਨੂੰ ਓਬਜੈਕਸ਼ਨ ਨਹੀਂ।
ਹਾਂ। ਹਾਂ, ਕਿਸੇ ਨੂੰ ਕੋਈ ਰੌਲਾ ਨਹੀਂ ਉਹਦੇ ਵਿੱਚ।
ਹੁਣ ਸਾਡੇ ਜਿਹੜਾ ਆਪਣਾ ਆਪਾਂ ਦੇਸ਼ ਭਗਤ ਹਾਲ ਬਣਾਇਆ, ਉਹਦੇ ਵਿੱਚ ਕਈ ਚੀਜ਼ਾਂ ਦੇ ਵਿੱਚ ਪ੍ਰੋਬਲਮ ਆਉਂਦੀ ਆ। ਮੂਹਰੇ ਗੁਰੂ ਘਰ ਆ, ਉੱਥੇ ਲੰਗਰ ਹਾਲ ਤਾਂ ਕਈ ਲੋਕੀ ਫੇ ਉਹਦੇ ਵਿੱਚ ਜਿਹੜਾ ਆ ਨੌਨ ਵੈਜ ਵੀ ਚੱਲਦਾ, ਉਹਦੇ ਨਾਲ ਫਿਰ ਕਈ ਵਾਰੀ ਨਹੀਂ ਵੀ ਚੰਗਾ ਲੱਗਦਾ, ਉਲਾਂਭੇ ਮਿਲਦੇ ਆ।
ਹਾਂ। ਹਾਂ, ਨਹੀਂ ਨਹੀਂ, ਉਹ ਸਾਰਾ ਕੁਝ ਉਹ ਫੇਰ ਮੁੜ ਕੇ ਇੱਕ ਦੂਏ ਨੂੰ ਉਲਾਂਭੇ ਦਿੰਦੇ ਆ। ਹਾਂ,
ਤੇ ਜੇ ਕਮਿਊਨਿਟੀ ਹਾਲ ਆਪਣਾ ਬਣ ਜਾਏ ਤੇ ਝਗੜਾ ਹੀ ਖਤਮ ਹੋ ਜਾਏ, ਠੀਕ ਹੈ ਨੀ? ਇਹੋ ਇਹ ਇਹ ਸਮੇਂ ਦੀ ਬੜੀ ਲੋੜ ਆ ਹੁਣ ਜਿਹੜੀ ਕੰਮ ਹੈਗੀ।
ਮੈਨੂੰ ਲੱਗਦਾ ਆਪਾਂ ਬਣਾ ਹੀ ਦੇਣਾ ਯਾਰ, ਥੋੜਾ ਜਿਹਾ ਕੰਮ ਸਿਰੇ ਲੱਗ ਲੈਣ ਦਿਓ।
ਹਾਂ, ਚਲੋ ਬਾਬਾ। ਹਾਂਜੀ ਹਾਂਜੀ ਹਾਂਜੀ,
ਮੈਨੂੰ ਲੱਗਦਾ ਵੀ ਪਿੰਡ ਲਈ ਕੋ ਨਾ ਕੋ ਕਰ ਹੀ ਦੇਣਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਕੋਈ ਨਾ ਕਿਸੇ ਦਿਨ ਤਾਂ ਕਰ ਹੀ ਦੇਣਾ, ਜਦੋਂ ਮੰਨ ਲਓ ਇਸ ਪਾਸੇ ਸੋਚ ਲਿਆ ਤੁਸੀਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂ, ਤੇ
ਬਾਕੀ ਦੇਖੋ, ਆਪਣੇ ਨਾਲ ਪੰਜਾਂ ਸਾਲਾਂ ਦੇ ਵਿੱਚ ਸਾਰੇ ਐਨ ਆਰ I ਵੀਰ,
ਹਾਂਜੀ, ਇੱਧਰੋਂ ਵੀ ਸਾਰੇ ਭਰਾ ਭਰਾਵਾਂ ਨੇ।
ਤੁਸੀਂ ਭਰਾ, ਬਲਦੇਵ ਭਾਜੀ ਹੋਣੀ, ਹੋਰ ਮੇਰੇ ਸਾਰੇ ਜਿੰਨੇ ਭਰਾ ਆ, ਟੋਰਾਂਟੋ ਵਾਲੇ, ਵੈਨਕੂਵਰ ਵਾਲੇ, ਇਟਲੀ ਵਾਲੇ, ਸਾਰੇ ਬੰਦਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਜੀ।
ਹੂੰ। ਹਾਂਜੀ। ਜਾਂ ਇਟਲੀ, ਇੰਗਲੈਂਡ, ਜਰਮਨੀ ਜਿੱਤੇ ਵੀ ਆ, ਸਾਰੇ ਪਾਸਿਆਂ ਵਾਲਿਆਂ ਨੇ ਖੜੇ ਆ।
ਕਹਿਣ ਦਾ ਮਤਲਬ ਹਰੇਕ ਪੱਖੋਂ ਆਪਣੇ ਨਾਲ ਖੜੇ ਰਹੇ ਆ। ਹਾਂ, ਖੜੇ ਰਹੇ ਆ ਸਾਰੇ, ਤੇ ਅਸੀਂ ਵੀ
ਜਾਂ ਬੇਸ਼ੱਕ ਬੇਸ਼ੱਕ ਕੂਹਣੀ ਜਿਹੀ ਮਾਰਦੇ ਰਹੇ ਪਰ ਖੜੇ ਰਹੇ ਆ।
ਖੜੇ ਰਹੇ ਆ, ਤੇ ਅਸੀਂ ਅਸੀਂ ਵੀ ਪਿੱਛੇ ਨਹੀਂ ਹਟੇ।
ਉਹ ਕ- ਕੂਹਣੀ ਮਾਰਨੀ ਵੀ ਚਾਹੀਦੀ ਆ ਯਾਰ, ਉਹ ਤੋਂ ਬਿਨਾਂ ਅਗਲੇ ਦਾ ਸਰਦਾ ਵੀ ਨਹੀਂ।
ਨਹੀਂ ਨਹੀਂ, ਜੇ ਜੇ ਦੇਖੋ, ਮੈਂ ਤਾਂ ਇਹ ਕਹਿੰਦਾ, ਮੈਂ ਕਹਿੰਦਾ ਵੀ ਜੇ ਮੇਰੇ ਤੇ ਕੋਈ ਆਬਜੈਕਸ਼ਨ ਆ, ਜਿੱਥੇ ਮਰਜੀ ਜਿੱਥੇ ਮਰਜੀ ਮੈਨੂੰ ਆਵਾਜ਼ ਮਾਰ ਲਵੇ ਮੇਰੇ ਸਾਹਮਣੇ, ਮੈਂ ਤਾਂ ਹਰੇਕ ਪੱਖੋਂ ਸਭ ਕਿਉਂ ਜਿਹੜਾ ਸਾਫ਼ ਬੰਦਾ ਨਾ ਹੈ।
ਨਹੀਂ ਫੇਰ ਹਾਂ ਫੇਰ ਸਰਪੰਚ ਸਾਹਿਬ, ਅੱਜ ਤੁਹਾਡੇ ਨਾਲ ਬੈਠਣ ਦਾ ਮਤਲਬ ਹੀ ਇਹ ਆ ਕਿ ਪਿਛਲਾ ਪੰਜਾਂ ਸਾਲਾਂ 'ਚ ਜੋ ਆਪਣਾ ਲੇਖਾ ਜੋਖਾ ਸੀਗਾ ਉਹ ਤੁਸੀਂ ਦੱਸਿਆ, ਬਹੁਤ ਵਧੀਆ ਕੀਤਾ ਕਿ ਕੱਲ ਨੂੰ ਕੋਈ ਫੇਰ ਐਵੇਂ ਟੈਂ ਪੈ ਨਾ ਕਰੇ।
ਹਾਂ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਉਹ ਆਪਾਂ ਉਹ ਤੋਂ ਪਹਿਲਾਂ ਸਾਰਿਆਂ ਦੇ ਸਾਹਮਣੇ ਰੱਖ ਦਿੱਤਾ। ਜੇ ਫੇਰ ਵੀ ਇਤਰਾਜ਼ ਆ ਤਾਂ ਫੇਰ ਤੁਹਾਨੂੰ ਫੋਨ ਕਰ ਲੈਣ, ਫੇਰ ਹੋਰ ਤਾਂ ਕੋਈ ਗੱਲ ਨਹੀਂ ਹੋ ਸਕਦਾ।
ਨਾਲੇ ਦੂੜਾ ਸਾਹਿਬ,
ਨਹੀਂ ਮੈਨੂੰ ਕਰ ਲਿਓ ਯਾਰ, ਮੈਂ ਤਾਂ ਚੈੱਕ ਕਰਦਾ ਰਿਹਾ ਸਾਰਾ ਕੁਛ।
ਦੂੜਾ ਸਾਹਿਬ, ਮੈਂ ਮੈਂ ਤਾਂ ਤੁਹਾਨੂੰ ਹੁਣ ਵੀ ਕਹਿੰਦਾ, ਜਦੋਂ ਮਰਜੀ ਜਿਹੜਾ ਮਰਜੀ ਬੰਦਾ ਜਿੱਥੇ ਮਰਜੀ ਮੀਟਿੰਗ ਰੱਖ ਲੈ, ਮੈਨੂੰ ਬਿਠਾ ਲੈ, ਮੇਰੇ ਮੂਹਰੇ ਕੁਐਸਚਨ ਹੈ, ਮੈਂ ਜਵਾਬ ਦਿੰਦਾ।
ਹਾਂ ਨਹੀਂ, ਉਹੀ ਗੱਲ ਕਰਦੇ ਆ ਨਾ।
ਠੀਕ ਹੈ? ਜੇ ਕਿਸੇ ਵੀ ਕਿਸੇ ਵੀ ਗਲਤ ਫਹਿਮੀ ਦੇ ਵਿੱਚ ਕੋਈ ਬੰਦਾ ਬੈਠਾ ਹੈ, ਮੈਂ ਜਵਾਬ ਦੇਣ ਨੂੰ ਤਿਆਰ ਹਾਂ।
ਹਾਂ, ਕਿਸੇ ਦੇ ਪਿੱਛੇ ਕਿਸੇ ਦੇ ਪਿੱਛੇ ਲੱਗ ਕੇ ਨਾ ਐਵੇਂ ਕੋਈ ਵੀ ਚੈਂ ਪੈਂ ਕਰੋ।
ਹਾਂ, ਬਸ ਬਸ, ਠੀਕ ਹੈ ਜੀ। ਹਾਂ, ਤਸੱਲੀ ਕਰਾਉਣਾ ਮੇਰਾ ਕੰਮ ਹੈ ਜੀ।
ਹਾਂਜੀ, ਤੁਸੀਂ Duhra Live ਦੇ ਨਾਲ ਮਿਲੇ ਹੋਏ ਆ, ਇਸ ਵੇਲੇ ਜੁੜੇ ਹੋਏ ਆ, ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਸਰਪੰਚ ਕੁਲਵੰਤ ਸਿੰਘ ਦੇ ਉਹਨਾਂ ਦਾ ਵੀ ਧੰਨਵਾਦ, ਤੇ ਉਹਨਾਂ ਦੇ ਬੇਟੇ Raja Duhra ਦਾ ਵੀ, ਜਿਹੜਾ ਨੇ ਇਸ ਵੇਲੇ ਪੂਰੀ ਵੀਡੀਓਗ੍ਰਾਫੀ ਕੀਤੀ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹੋਏ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ।
ਓਏ ਛੱਡ ਦੇ ਅੜੀਆਂ, ਰੱਖ ਸਾਡੇ ਹੱਕ ਇੱਥੇ ਨੀ ਦਿੱਲੀਏ। ਦੂੜਾ ਸਰਜਿੰਦਰਾ ਇਕੱਠੇ ਹੋ ਜ਼ਬਰਾ ਤੈਂ ਜਾ ਠੱਲੀਏ। ਦੂੜਾ ਸਰਜਿੰਦਰਾ ਇਕੱਠੇ ਹੋ ਜ਼ਬਰਾ ਤੈਂ ਜਾ ਠੱਲੀਏ। ਦੱਸਾਂਗੇ ਵੈਰੀਆਂ ਇੱਕੀਆਂ ਦੇ ਕੁੰਜਾ ਕਿੰਜ ਪਾਈ ਦੇ। ਓਏ ਪਤਾ ਸਾਨੂੰ ਏ, ਓ ਪਤਾ ਸਾਨੂੰ ਹਲ ਖੰਡੇ ਤਲਵਾਰਾਂ ਕਿੰਜ ਵਾਹੀ ਦੇ। ਓਏ ਪਤਾ ਸਾਨੂੰ ਹਲ ਖੰਡੇ ਤਲਵਾਰਾਂ ਕਿੰਜ ਵਾਹੀ ਦੇ। ਓਏ ਮੂੰਹ ਮੋੜ ਤੇ ਬੈਰੀਕੇਡ ਗੈਸਾਂ ਜਲ ਤੋਪਾਂ ਦੇ। ਪੁੱਟੀਆਂ ਸੜਕਾਂ ਲੰਘੇ ਕਿੰਜ ਟਰੈਕਟਰ ਲੋਕਾਂ ਦੇ। ਓਏ ਪੁੱਟੀਆਂ ਸੜਕਾਂ ਲੰਘੇ ਕਿੰਜ ਟਰੈਕਟਰ ਲੋਕਾਂ ਦੇ। ਗੁਰੂ ਦੇ ਲੰਗਰ ਦੇਖ ਮੋਦੀਆ ਕਿੱਦਾਂ ਲਾਈ ਦੇ। ਓਏ ਪਤਾ ਸਾਨੂੰ ਏ, ਓ ਪਤਾ।